ਆਓ, ਤੁਸੀਂ ਅੱਜ Rahul Gandhi ਨੂੰ ਇੱਕ ਵਾਰੀ ਫਿਰ ਸੁਣਿਆ ਹੋਵੇਗਾ। ਉਹ ਇਹ ਇਲਜ਼ਾਮ ਲਗਾ ਰਿਹਾ ਹੈ ਕਿ BJP ਨੇ ਜਿਹੜੀ ਹਰਿਆਣਾ ਦੀ ਇਲੈਕਸ਼ਨ ਜਿੱਤੀ ਹੈਗੀ ਹੈ, ਉਹ ਵੋਟਾਂ ਦੀ ਚੋਰੀ ਕਰਕੇ ਜਿੱਤੀ ਹੈਗੀ। ਅੱਜ ਉਹਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈਗੀ ਹੈ ਇੱਥੇ ਔਰ ਉਹ ਕਹਿ ਰਿਹਾ ਕਿ 25 ਲੱਖ ਵੋਟਾਂ ਚੋਰੀ ਹੋਈਆਂ ਹੈਗੀਆਂ ਹਰਿਆਣਾ ਦੇ ਵਿੱਚ। ਔਰ ਉਹਨੇ ਇੱਕ ਕੁੜੀ ਦਾ ਐਗਜ਼ਾਮਪਲ ਦਿੱਤਾ ਹੈਗਾ ਕਿ ਉਹ ਕੁੜੀ ਨੇ 22 ਵਾਰੀ ਵੋਟਾਂ ਪਾਈਆਂ ਹੈਗੀਆਂ 10 ਜਗ੍ਹਾ ਦੇ ਉੱਤੇ ਜਾ ਜਾ ਕੇ। ਉਹ ਜਿਹੜਾ Rahul Gandhi ਆ, ਬਾਰ-ਬਾਰ ਪਹਿਲੇ ਉਹਨੇ ਮਹਾਰਾਸ਼ਟਰ ਦਾ ਕਿਹਾ, ਮੱਧ ਪ੍ਰਦੇਸ਼ ਦਾ ਕਿਹਾ, ਫਿਰ ਉਹਨੇ ਛੱਤੀਸਗੜ੍ਹ ਦਾ ਕਿਹਾ, ਫਿਰ ਉਹਨੇ ਹੁਣ ਹਰਿਆਣਾ ਦਾ ਕਿਹਾ, ਫਿਰ ਲੋਕ ਸਭਾ ਇਲੈਕਸ਼ਨ ਦਾ ਕਹਿ ਰਿਹਾ ਹੈਗਾ ਕਿ ਜਿਹੜੀ ਮੋਦੀ ਔਰ BJP ਹੈਗੀ ਹੈ, ਇਹ ਵੋਟਾਂ ਦੀ ਹੇਰਾਫੇਰੀ ਕਰਕੇ ਇਲੈਕਸ਼ਨ ਜਿੱਤਦੀਆਂ ਹੈਗੀਆਂ। ਪਹਿਲੇ ਉਹਨੇ EVM ਦੇ ਬਾਰੇ ਵੀ ਬਹੁਤ ਕਿਹਾ, but suddenly he has stopped talking about EVMs. EVM ਦੇ ਬਾਰੇ ਉਹਨੇ ਸਡਨਲੀ ਚੁੱਪ ਕਰ ਗਿਆ ਹੈਗਾ ਅਚਾਨਕ ਉਹ, ਪਤਾ ਨਹੀਂ ਕਿਉਂ। ਇਹ ਜਿਹੜੇ ਜਿੰਨੇ ਲੌਜਿਕ ਦੇ ਰਿਹਾ ਹੈਗਾ ਕਿ ਵੋਟ ਥੈਫਟ ਹੋ ਰਹੀ ਹੈਗੀ ਹੈ ਜਾਂ ਇੱਕ ਇੱਕ ਐਡਰੈਸ ਦੇ ਉੱਤੇ 100-100 ਜਾਂ ਉਸ ਤੋਂ ਜ਼ਿਆਦਾ ਜ਼ਿਆਦਾ ਵੋਟਾਂ ਬਣ ਰਹੀਆਂ ਹੈਗੀਆਂ, ਇਹਦਾ Election Theft ਦੇ ਨਾਲ ਕੋਰਿਲੇਸ਼ਨ ਕੀ ਹੈਗਾ? He is not able to establish ਕਿ ਜੇਕਰ Vote Chori ਹੋ ਰਹੀ ਹੈਗੀ, ਉਹ ਕਹਿ ਰਿਹਾ ਹੈਗਾ, ਚਲੋ ਇੱਕ ਮਿੰਟ ਵਾਸਤੇ ਮੰਨ ਲੈਂਦੇ ਹਾਂ ਕਿ ਜੋ ਉਹ ਕਹਿ ਰਿਹਾ ਠੀਕ ਕਹਿ ਰਿਹਾ ਹੈ, ਉਹਦੇ ਨਾਲ ਇਲੈਕਸ਼ਨ ਦੀ ਚੋਰੀ ਕਿਸ ਤਰ੍ਹਾਂ ਹੁੰਦੀ ਹੈਗੀ, ਉਹ ਨਹੀਂ ਉਹ ਸਮਝਾ ਪਾ ਰਿਹਾ। ਫਾਈਨਲੀ ਜਿਹੜੇ ਵੀ ਬੰਦੇ ਵੋਟ ਪਾ ਰਹੇ ਹੈਗੇ ਆ, ਜਿਨ੍ਹਾਂ ਦੀਆਂ ਮਲਟੀਪਲ ਵੋਟਸ ਬਣੀਆਂ ਹੋਈਆਂ, ਉਹਨਾਂ ਨੇ ਜਾਣਾ ਤਾਂ EVM ਦੇ ਉੱਤੇ ਹੀ ਵੋਟ ਪਾਉਣ ਹੈ ਨਾ। EVM ਦੇ ਉੱਤੇ ਵੋਟ ਪਾਉਣ ਜਾਣਾ ਹੈਗਾ। ਇੱਕ ਇੱਕ ਬੰਦਾ ਜੇਕਰ 10-10 ਵਾਰੀ ਆ ਰਿਹਾ ਤੇ ਇਹਨਾਂ ਦੇ ਏਜੰਟਸ ਕੋਲੋਂ ਪਤਾ ਨਹੀਂ ਚੱਲਦਾ ਹੈਗਾ ਕਿ ਇਹ 10 ਵਾਰੀ ਬੰਦਾ ਆ ਰਿਹਾ? ਔਰ ਜਿਹੜੀ ਕਾਊਂਟਿੰਗ ਹੋਣੀ ਆ, ਉਹ ਤਾਂ EVM ਦੀ ਜਿਹੜੀ ਕੰਟਰੋਲ ਯੂਨਿਟ ਹੁੰਦਾ, ਕਾਊਂਟਿੰਗ ਯੂਨਿਟ ਹੁੰਦਾ, ਉੱਥੋਂ ਹੀ ਹੋਣੀ ਹੈਗੀ ਹੈ। ਸਾਰੀ ਹੇਰਾਫੇਰੀ ਉੱਥੇ ਹੈਗੀ ਹੈ। He is not able to discuss these issues. ਇਹ ਸਭ ਨੂੰ ਪਤਾ ਹੈਗਾ ਕਿ ਮੋਦੀ ਔਰ BJP, ਜੇਕਰ ਫੇਅਰ ਇਲੈਕਸ਼ਨ ਹੋਣ ਤਾਂ ਨਾ ਮੋਦੀ ਜਿੱਤ ਸਕਦਾ, ਨਾ ਹੀ BJP ਜਿੱਤ ਸਕਦੀ ਹੈਗੀ ਕੋਈ ਵੀ ਇਲੈਕਸ਼ਨ। ਪਰ Rahul Gandhi is not able to establish this fact. ਉਹ ਫੈਕਟ ਨੂੰ ਉਹ ਸਮਝਾ ਨਹੀਂ ਪਾ ਰਿਹਾ ਹੈਗਾ। ਔਰ ਜੇਕਰ ਵੋਟਾਂ ਦੀ ਚੋਰੀ ਹੋ ਰਹੀ ਹੈਗੀ ਹੈ, ਤਾਂ ਮੈਂ ਵੈਸੇ ਪੰਜਾਬ ਦੀ ਅੱਜ ਗੱਲ ਕਰਨ ਲੱਗਾ ਤੁਹਾਡੇ ਨਾਲ ਕਿ ਪੰਜਾਬ 'ਚ ਵੀ ਫਿਰ ਹੋਏਗੀ। ਜੇਕਰ ਹਰਿਆਣਾ 'ਚ ਹੋ ਰਹੀ ਹੈ, ਮੱਧ ਪ੍ਰਦੇਸ਼ 'ਚ ਹੋ ਰਹੀ ਹੈ, ਮਹਾਰਾਸ਼ਟਰ 'ਚ, ਛੱਤੀਸਗੜ੍ਹ ਦੇ ਵਿੱਚ, ਰਾਜਸਥਾਨ ਦੇ ਵਿੱਚ, ਤਾਂ ਔਰ Rahul Gandhi ਇਹ ਵੀ ਕਹਿ ਰਿਹਾ ਕਿ ਜਿਹੜੀ ਕੱਲ੍ਹ ਇਲੈਕਸ਼ਨ ਸ਼ੁਰੂ ਹੋਣੀ ਹੈ ਬਿਹਾਰ ਦੇ ਵਿੱਚ, ਉੱਥੇ ਵੀ ਹੋਏਗੀ ਇਹ ਚੋਰੀ, ਕਹਿ ਰਿਹਾ ਉਹ। ਜੇਕਰ ਉਹਨੂੰ ਇੰਨਾ ਹੀ ਪਤਾ ਹੈਗਾ ਤਾਂ ਉਹਨੂੰ ਰੁਕਵਾਇਓ। He is working as a social media influencer ਔਰ ਨਿਊਜ਼ ਰਿਪੋਰਟਰ। ਉਹ ਸਿਰਫ ਦੱਸੀ ਜਾ ਰਿਹਾ। ਜਿਹੜੇ ਸੋਸ਼ਲ ਮੀਡੀਆ ਵਾਲੇ ਹੁੰਦੇ ਨਾ, YouTube ਵਾਲੇ, ਘਟੀਆ ਜਿਹੇ ਬਣਾਉਣ ਵਾਲੇ, ਉਹ ਜਿਸ ਤਰ੍ਹਾਂ ਦੱਸਦੇ ਆ, ਉਹ ਹੀ ਉਹ Rahul Gandhi ਦੱਸੀ ਜਾ ਰਿਹਾ। ਇੱਕ ਨਿਊਜ਼ ਰਿਪੋਰਟਰ ਦੀ ਤਰ੍ਹਾਂ ਕੰਮ ਕਰ ਰਿਹਾ। ਤੇ you are the leader of the opposition, you have to check this election fraud. ਰੋਕਣਾ ਇਹਨੂੰ, ਉਹਦਾ ਰੋਕਣ ਦਾ ਇੱਕ ਹੀ ਤਰੀਕਾ ਹੈਗਾ ਕਿ ਸੜਕਾਂ ਦੇ ਉੱਤੇ ਆ ਕੇ ਰੋਕੋ ਇਹਨੂੰ।
ਸੜਕਾਂ ਦੇ ਉੱਤੇ ਆਉਣਾ ਪਏਗਾ। ਉਹ ਹੁਣ ਪ੍ਰੈਸ ਕਾਨਫਰੰਸ ਕਰਕੇ ਉਹ ਆਪਣੇ ਘਰ ਜਾ ਕੇ ਸੋ ਜਾਏਗਾ ਏਸੀ ਉਸੀ ਲਗਾ ਕੇ, ਔਰ ਫਿਰ ਭੁੱਲ ਜਾਏਗਾ। ਅਗਲੀ ਇਲੈਕਸ਼ਨ ਹਾਰਨ ਦੀ ਫਿਰ ਉਡੀਕ ਕਰਦਾ ਰਹੇਗਾ ਔਰ ਉਹ ਅਗਲੀ ਇਲੈਕਸ਼ਨ ਵੀ ਹਾਰ ਕੇ ਫਿਰ ਇੱਕ ਅੱਧੀ ਪ੍ਰੈਸ ਕਾਨਫਰੰਸ ਕਰ ਦੇਗਾ, ਫਿਰ ਜਾ ਕੇ ਸੋ ਜਾਏਗਾ। ਔਰ Gen Z ਜਿਹੜੇ ਯੰਗ ਯੂਥ ਹੈਗੇ ਆ, ਉਹਨਾਂ ਨੂੰ ਕਹਿ ਰਿਹਾ ਕਿ ਸੜਕਾਂ ਦੇ ਉੱਤੇ ਆਓ, ਮੈਂ ਘਰ ਸੁੱਤਾ ਰਵਾਂਗਾ, ਤੁਸੀਂ ਸੜਕਾਂ ਦੇ ਉੱਤੇ ਆਓ। ਉਹ ਇਹ ਕਹਿ ਰਿਹਾ। ਇਹ ਕਿਸ ਤਰ੍ਹਾਂ ਹੋ ਸਕਦਾ? ਤੂੰ Congress ਦੇ ਲੱਖਾਂ ਕਰੋੜਾਂ ਵਰਕਰ ਹੈਗੇ ਹੈ, ਤੁਸੀਂ ਸਭ ਤੋਂ ਪਹਿਲੇ ਤਾਂ ਤੁਸੀਂ ਆਓ ਸੜਕਾਂ ਦੇ ਉੱਤੇ। ਤੁਸੀਂ ਉਹਨਾਂ ਨੂੰ, ਯੰਗ ਮੁੰਡੇ ਕੁੜੀਆਂ ਨੂੰ ਕਿਉਂ ਕਹਿ ਰਹੇ ਹੈਗੇ ਹੋ ਕਿ ਤੁਸੀਂ ਸੜਕਾਂ ਦੇ ਉੱਤੇ ਆ ਕੇ ਮੋਦੀ ਦੇ ਖਿਲਾਫ ਪ੍ਰੋਟੈਸਟ ਕਰੋ? ਪਹਿਲਾਂ ਤੁਸੀਂ ਆਓ ਸਭ ਤੋਂ ਪਹਿਲਾਂ। ਜਿਸ ਤਰ੍ਹਾਂ ਉਹਨੇ ਪੰਜਾਬ ਯੂਨੀਵਰਸਿਟੀ ਇਹ ਜਿਹੜਾ ਉਹ ਨੋ ਪ੍ਰੋਟੈਸਟ ਐਫੀਡੇਵਿਟ ਦੇ ਵਾਸਤੇ ਉੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ, ਮੈਂ ਪੰਜਾਬ ਯੂਨੀਵਰਸਿਟੀ 'ਚ ਪੜ੍ਹਿਆ ਹੋਇਆ ਹਾਂ ਔਰ ਮੈਂ ਆਪਣਾ ਇੰਗਲਿਸ਼ ਟ੍ਰਿਬਿਊਨ ਚੰਡੀਗੜ੍ਹ ਤੋਂ ਕੈਰੀਅਰ ਸ਼ੁਰੂ ਕੀਤਾ ਸੀ ਔਰ ਅੱਜ ਕੱਲ੍ਹ ਮੈਂ I am national award winning journalist ਔਰ ਦਿੱਲੀ ਦੇ ਵਿੱਚ ਅੱਜ ਕੱਲ੍ਹ ਆਪਣੀਆਂ 15 ਸਾਲ ਤੋਂ ਗਲੋਬਲ ਨਿਊਜ਼ ਸਰਵਿਸਿਜ਼ ਚਲਾ ਰਿਹਾ ਔਰ ਨਾਲੇ ਇੱਕ RMN foundation NGO ਚਲਾਉਂਦਾ ਹੈਗਾ, ਜਿਹਦੇ ਵਿੱਚ ਮੈਂ ਕਰਪਸ਼ਨ ਦੇ ਖਿਲਾਫ, ਪੜ੍ਹਾਈ ਨੂੰ ਠੀਕ ਕਰਨ ਦੇ ਵਾਸਤੇ ਔਰ ਐਨਵਾਇਰਮੈਂਟ ਪ੍ਰੋਟੈਕਸ਼ਨ ਵਾਸਤੇ ਕਾਫੀ ਕੰਮ ਕਰਦਾ ਹਾਂ। ਤਾਂ ਇਹ ਜਿਹੜਾ ਹੁਣ ਪੰਜਾਬ ਯੂਨੀਵਰਸਿਟੀ ਕੈਂਪਸ ਦੇ ਵਿੱਚ ਮੁੰਡੇ ਕੁੜੀਆਂ ਪ੍ਰੋਟੈਸਟ ਦੇ ਉੱਤੇ ਬੈਠੇ ਹੋਏ ਆ, ਉਹਨਾਂ ਦਾ ਸਭ ਤੋਂ ਪਹਿਲੇ ਜਾ ਕੇ ਸਾਥ ਦਿਓ। Gen Z ਉਹ ਹੈਗਾ। Rahul Gandhi ਨੂੰ ਇਹ ਸਮਝ ਨਹੀਂ ਆ ਰਹੀ, ਉਹ ਆਪਣੇ ਘਰ ਦੇ ਵਿੱਚ ਸੁੱਤਾ ਹੋਇਆ ਜਾ ਕੇ ਅੱਧੇ ਘੰਟੇ 1 ਘੰਟੇ ਦੀ ਪ੍ਰੈਸ ਕਾਨਫਰੰਸ ਕਰਕੇ ਸੋ ਜਾਂਦਾ। ਜਿਹੜੇ ਆ Congress ਵਾਲੇ ਉੱਥੇ ਆਂਦੇ ਹੈਗੇ ਆ ਕੈਂਪਸ ਦੇ ਵਿੱਚ ਉਹਨਾਂ ਨੂੰ ਸਪੋਰਟ ਕਰਨ ਹੈ, ਜਿਹੜਾ ਸੈਨੇਟ ਸਿੰਡੀਕੇਟ ਦਾ ਇਸ਼ੂ ਹੈਗਾ ਔਰ ਦੂਸਰਾ ਉਹ ਨੋ ਪ੍ਰੋਟੈਸਟ ਐਫੀਡੇਵਿਟ ਦਾ ਇਸ਼ੂ ਹੈਗਾ, ਉੱਥੇ ਜਿਹੜੇ Congress ਵਾਲੇ ਮੂੰਹ ਦਿਖਾਣ ਆਉਂਦੇ ਹੈਗੇ, ਉਹਨਾਂ ਨੂੰ ਸੰਗਲ ਪਾ ਕੇ ਉੱਥੇ ਕਿੱਲੇ ਨਾਲ ਬੰਨ੍ਹ ਕੇ ਬਿਠਾਓ। ਉਹ ਉੱਥੇ 5-10 ਮਿੰਟ ਦੀ ਆਪਣੀ ਸਟੇਟਮੈਂਟ ਦੇ ਕੇ ਘਰ ਜਾ ਕੇ ਉਹ ਵੀ ਸੋ ਜਾਂਦੇ ਆ, Rahul Gandhi ਵੀ ਸੋ ਜਾਂਦਾ। ਤੁਸੀਂ ਉਹਨਾਂ ਨੂੰ ਉੱਥੇ ਬਿਠਾਓ। ਇਹ ਵਾ Gen Z ਦਾ ਪ੍ਰੋਟੈਸਟ। ਇਹ ਦਿਖਾਵੇ ਵਾਸਤੇ ਉਹਨਾਂ ਨੂੰ ਆਣ ਹੀ ਨਾ ਦਿਓ, ਬਲਕਿ ਕਿ ਜੇਕਰ ਉਹਨਾਂ ਨੇ 5-10 ਮਿੰਟ ਵਾਸਤੇ ਦਿਖਾਵੇ ਵਾਸਤੇ ਆਉਣਾ, ਉਹਨਾਂ ਨੂੰ ਆਣ ਹੀ ਨਾ ਦਿਓ। ਇਹ ਬੜੇ ਬੇਈਮਾਨ ਹੈਗੇ ਆ ਸਾਰੇ ਪੋਲੀਟੀਕਲ ਪਾਰਟੀਆਂ ਵਾਲੇ। ਔਰ ਇਸ ਵਾਰੀ ਮੈਂ ਤੁਹਾਨੂੰ ਇਹ ਕਹਿਣ ਲੱਗਾ ਹੈਗਾ ਵਾਂ ਕਿ BJP ਨੇ ਆਪਣਾ ਪੂਰਾ ਮੂਡ ਬਣਾਇਆ ਹੋਇਆ ਕਿ ਪੰਜਾਬ ਦੀ ਇਲੈਕਸ਼ਨ ਜਿੱਤਣੀ ਹੈਗੀ ਹੈ। ਜਿਸ ਤਰ੍ਹਾਂ Rahul Gandhi ਕਹਿ ਰਹੇ ਕਿ ਇਹ ਹਰਿਆਣੇ ਦੇ ਵਿੱਚ ਜਿੱਤੇ ਹੈਗੇ ਆ ਜਾਂ ਮਹਾਰਾਸ਼ਟਰ ਜਾਂ ਛੱਤੀਸਗੜ੍ਹ ਜਾਂ ਮੱਧ ਪ੍ਰਦੇਸ਼ ਜਾਂ ਰਾਜਸਥਾਨ ਜਾਂ ਲੋਕ ਸਭਾ ਦੀਆਂ ਇਲੈਕਸ਼ਨ ਹੇਰਾਫੇਰੀ ਦੇ ਨਾਲ ਜਿੱਤਦੇ ਹੈਗੇ ਆ, ਉਸ ਤਰ੍ਹਾਂ ਹੀ ਇਸ ਵਾਰੀ BJP ਨੇ, ਮੈਂ ਆਪਣੇ ਪਿਛਲੇ ਕੁਝ ਮਹੀਨੇ ਪਹਿਲੇ ਵੀ ਵੀਡੀਓ ਇਸ ਤਰ੍ਹਾਂ ਬਣਾਇਆ ਸੀ, ਮੈਂ ਘੱਟ ਹੀ ਵੀਡੀਓ ਪਾਉਂਦਾ, ਮੈਂ ਲਿਖਣ ਵਾਲਾ ਜਰਨਲਿਸਟ ਹੈਗਾ ਵਾਂ, ਤਾਂ ਉਹਦੇ ਵਿੱਚ ਵੀ ਮੈਂ ਕਿਹਾ ਸੀ ਕਿ ਇਸ ਵਾਰੀ BJP ਦਾ ਪੂਰਾ ਮੂਡ ਬਣਿਆ ਹੋਇਆ ਕਿ ਪੰਜਾਬ ਦੀ ਇਲੈਕਸ਼ਨ ਜਿੱਤਣੀ ਹੈਗੀ ਹੈ। ਤਾਂ ਉਹਦੇ ਵਾਸਤੇ ਉਹ ਕੋਈ ਨਾ ਕੋਈ ਪਹਿਲੇ ਬਹਾਨਾ ਬਣਾਉਣਗੇ ਕਿ ਬਈ ਇਹ ਮੋਦੀ ਕੀ ਗਾਰੰਟੀ ਹੈ ਉੱਥੇ ਆ, ਉਹਦੇ ਪਿੱਛੇ ਉਹਦੀ ਆੜ ਦੇ ਵਿੱਚ, that is only a smoke screen, ਉਹਦੀ ਆੜ ਦੇ ਵਿੱਚ ਇਹ ਹੇਰਾਫੇਰੀ ਕਰਨਗੇ, ਉਹਦੀ ਵੋਟਰ ਰੋਲਸ ਦੀ ਹੇਰਾਫੇਰੀ ਕਰਨਗੇ। ਔਰ ਮੇਨ ਹੇਰਾਫੇਰੀ ਹੈਗੀ ਹੈ ਕਾਊਂਟਿੰਗ ਯੂਨਿਟ ਜਿਹੜਾ EVM ਦੇ ਵਿੱਚ ਹੁੰਦਾ ਕਾਊਂਟਿੰਗ ਯੂਨਿਟ, ਉਹਦੀ ਹੇਰਾਫੇਰੀ ਹੋਏਗੀ। ਔਰ ਉਹ ਮੋਦੀ ਜੇਕਰ ਚਾਹੇ ਕੋਈ ਵੀ ਇਲੈਕਸ਼ਨ ਜਿੱਤ ਸਕਦਾ ਹੈਗਾ। ਇਹ ਜਿਸ ਰਫਤਾਰ ਦੇ ਨਾਲ ਜਾ ਰਹੇ ਹੈਗੇ ਹੇਰਾਫੇਰੀ ਕਰ ਕਰਕੇ, ਇਹ ਹੋ ਸਕਦਾ ਹੈ ਚਾਹਣ ਤਾਂ ਅਮਰੀਕਾ ਦੀ ਇਲੈਕਸ਼ਨ ਵੀ ਜਿੱਤ ਸਕਦੇ ਹੈਗੇ ਆ। ਇਹ ਇੰਨੀ ਬੇਈਮਾਨੀ ਔਰ means this is visible, this is visible to the naked eyes। ਮਤਲਬ ਕਿ ਪੂਰੀ ਤਰ੍ਹਾਂ ਪਤਾ ਹੈ ਕਿ ਵੀ ਹੋ ਰਹੀ ਹੈਗੀ ਹੈ। Rahul Gandhi ਨੇ ਤਾਂ ਹੁਣ ਕਹਿਣਾ ਸ਼ੁਰੂ ਕੀਤਾ, ਮੈਂ 15 ਸਾਲ ਤੋਂ ਕਹਿ ਰਿਹਾ, ਮੇਰੇ ਆਰਟੀਕਲ ਪੜ੍ਹੋ, ਮੇਰੀ ਸਾਈਟ ਦੇ ਉੱਤੇ ਪਏ ਹੈਗੇ ਹੈ। ਔਰ ਮੈਂ EVM ਦੇ ਉੱਤੇ ਇੱਕ, EVM fraud ਦੇ ਉੱਤੇ ਇੱਕ ਮਾਈਕਰੋਸਾਈਟ ਚਲਾ ਰਿਹਾ ਹੈਗਾ ਕਈ ਸਾਲਾਂ ਤੋਂ। ਤਾਂ ਇਹ ਜਿਹੜੇ ਹੈਗੇ ਆ, these are visible election frauds। ਇਹਨਾਂ ਨੂੰ ਰੋਕਣ ਵਾਸਤੇ ਸਿਰਫ ਇੱਕ ਹੀ ਤਰੀਕਾ ਹੈਗਾ, ਸੜਕਾਂ ਦੇ ਉੱਤੇ। ਜਿਹੜਾ Gen Z ਦਾ ਐਗਜ਼ਾਮਪਲ ਬੰਗਲਾਦੇਸ਼ ਔਰ ਸ੍ਰੀਲੰਕਾ ਦਾ Rahul Gandhi ਦੇ ਰਿਹਾ ਹੈਗਾ, ਉਹਦੇ ਵਿੱਚ ਸੜਕਾਂ ਦੇ ਉੱਤੇ ਆਏ ਸੀ। ਕੋਈ ਏਸੀ ਕਮਰੇ ਜਾਂ ਹਾਲ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰਕੇ ਨਹੀਂ ਉਹ ਉੱਥੇ ਜਿਹੜੀ ਕਰਪਟ ਗਵਰਨਮੈਂਟ ਸੀ ਉਹ ਬਦਲੀ ਹੈਗੀ ਸ੍ਰੀਲੰਕਾ ਜਾਂ ਬੰਗਲਾਦੇਸ਼ ਦੇ ਵਿੱਚ। ਉੱਥੇ ਜਿਹੜੇ ਹੈਗੇ ਲੋਕੀ ਮਰੇ ਹੈਗੇ, ਗੋਲੀਆਂ ਖਾਈਆਂ ਹੈਗੀਆਂ। ਇਹ Rahul Gandhi ਦੀ ਤਰ੍ਹਾਂ ਨਹੀਂ ਆਪਣੇ ਬਿਸਤਰੇ ਦੇ ਉੱਤੇ ਸੁੱਤੇ ਹੋਏ ਹੈਗੇ ਆ। ਇੱਕ ਪ੍ਰੈਸ ਕਾਨਫਰੰਸ ਦਾ ਕੋਈ ਮਤਲਬ ਹੀ ਨਹੀਂ ਹੈ। ਉਹ ਕਹੀ ਜਾ ਰਿਹਾ ਮੇਰੀ ਰਿਸਪੌਂਸਿਬਿਲਿਟੀ ਨਹੀਂ ਤਾਂ ਤੇਰੀ ਨਹੀਂ ਤਾਂ ਹੋਰ ਕਿਹਦੀ ਹੈ? Then you quit this position of leader of opposition. If this is not your responsibility, you should not be at this position of leader of opposition. ਤੂੰ ਸਭ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈਗਾ Rahul Gandhi. ਤਾਂ ਇਹਦੇ ਜਿਹੜਾ ਇਹ ਗੁੰਮਰਾਹ ਕਰ ਰਿਹਾ ਹੈਗਾ, ਇਹਦੇ ਜਿਹੜਾ ਝਾਂਸੇ ਦੇ ਵਿੱਚ ਨਾ ਆਓ। ਸਿਰਫ ਇੱਕੋ ਹੀ ਤਰੀਕਾ ਹੈਗਾ, ਜੁਡੀਸ਼ਰੀ ਜਿਹੜੀ ਹੈਗੀ ਇੰਡੀਆ ਦੀ, ਉਹ ਬਹੁਤ ਜ਼ਿਆਦਾ ਕਰਪਟ ਹੈ। ਜੁਡੀਸ਼ਰੀ ਉਹਦੇ ਕੋਲੋਂ ਜਿਸ ਵੇਲੇ ਵੀ ਕੋਈ ਜਰਨਲਿਸਟ, ਵੈਸੇ ਤਾਂ ਸਵਾਲ ਘੱਟ ਹੀ ਪੁੱਛਦੇ ਹੈਗੇ, ਜਰਨਲਿਸਟ ਵੀ ਉੱਥੇ ਚਾਹ ਪਾਣੀ ਪੀਣ ਪਤਾ ਨਹੀਂ ਜਾਂਦੇ ਆ। ਉਹਦੇ ਕੋਲੋਂ ਇੱਕ ਦੋ ਵਾਰੀ ਉਹਨਾਂ ਨੇ ਸਵਾਲ ਪੁੱਛੇ ਕਿ ਤੂੰ ਸੁਪਰੀਮ ਕੋਰਟ ਦੇ ਵਿੱਚ ਜਾਏਗਾ, ਤਾਂ ਉਹਨੂੰ ਕੁਐਸਚਨ ਨੂੰ ਹੀ ਚੇਂਜ ਕਰ ਦਿੰਦਾ, ਟੌਪਿਕ ਹੀ ਚੇਂਜ ਕਰ ਦਿੰਦਾ। ਉਹ ਕਹਿ ਰਿਹਾ ਹੁਣ ਕਿ ਸੁਪਰੀਮ ਕੋਰਟ ਨੂੰ ਆਪਣੇ ਆਪ ਨਜ਼ਰ ਆ ਰਿਹਾ, ਨਜ਼ਰ ਆ ਰਿਹਾ ਹੈਗਾ। ਇਹਦਾ ਮਤਲਬ ਕੀ ਹੈਗਾ ਕਿ Supreme Court doesn't want to take any action against this election frauds। ਉੱਥੇ ਕਰਪਟ ਜੱਜਸ ਭਰੇ ਹੋਏ ਹੈਗੇ ਆ ਸੁਪਰੀਮ ਕੋਰਟ ਦੇ ਵਿੱਚ, ਲੋਅਰ ਕੋਰਟ ਦੇ ਵਿੱਚ। ਮੈਂ ਇੱਕ ਇੰਡੀਆ ਜੁਡੀਸ਼ੀਅਲ ਰਿਸਰਚ ਰਿਪੋਰਟ ਕਰਦਾ ਹੈਗਾ, ਜਿਹੜੀ ਵਰਲਡ ਰਿਨਾਊਂਡ ਰਿਪੋਰਟ ਹੈਗੀ ਹੈ। ਉਹਦੇ ਵਿੱਚ ਮੈਂ ਲਿਖਿਆ ਕਿ ਕਿਸ ਤਰ੍ਹਾਂ ਕਰਪਸ਼ਨ ਹੁੰਦੀ ਹੈ ਔਰ ਇਹਨੇ Rahul Gandhi, ਸੋਨੀਆ ਗਾਂਧੀ ਟਾਈਪ ਲੋਕਾਂ ਨੂੰ ਕਿਸ ਤਰ੍ਹਾਂ ਬੇਲ ਮਿਲ ਜਾਂਦੀ ਹੈਗੀ, ਜਿਹੜੇ ਅਮੀਰ ਹੈਗੇ ਆ, ਜੱਜਿਸ ਦੇ ਦਿੰਦੇ ਆ, ਔਰ ਵਿਚਾਰੇ ਜਿਹੜੇ ਗਰੀਬ ਹੈਗੇ ਆ, ਜਿਸ ਤਰ੍ਹਾਂ ਕਿ ਉਮਰ ਖਾਲਿਦ ਹੈਗਾ ਜਾਂ ਇੰਜੀਨੀਅਰ ਰਸ਼ੀਦ ਹੈਗਾ ਕਸ਼ਮੀਰ ਵਾਲਾ ਜਾਂ ਅੰਮ੍ਰਿਤਪਾਲ ਹੈਗਾ, ਉਹ ਵਿਚਾਰੇ ਉੱਥੇ ਜੇਲ੍ਹਾਂ ਦੇ ਵਿੱਚ ਸੜ ਰਹੇ ਹੈਗੇ ਕਿਉਂਕਿ ਉਹ ਅਮੀਰ ਨਹੀਂ ਹੈਗੇ। They can't bribe the ਜੱਜਸ, ਇਸ ਲਈ ਉਹ ਸੜ ਰਹੇ ਜੇਲ੍ਹਾਂ ਦੇ ਵਿੱਚ। ਤਾਂ ਇਹਦਾ ਇੱਕ ਹੀ ਤਰੀਕਾ ਹੈਗਾ ਸਿਰਫ, ਉਹ ਸੜਕਾਂ ਦੇ ਉੱਤੇ ਆਉਣਾ ਪਏਗਾ। ਇਹ Congress ਵਾਲੇ ਜਿਹੜੇ ਹੈਗੇ ਬੜੇ ਹੀ ਲਿਥਾਰਜਿਕ, ਲੇਜ਼ੀ ਹੈਗੇ ਆ ਬੰਦੇ, ਇਹ ਕੁਝ ਨਹੀਂ ਕਰ ਸਕਦੇ। ਤਾਂ ਜਿਹੜਾ ਐਕਚੁਅਲ Gen Z ਹੈਗਾ, ਉਹਨੂੰ ਹੀ ਸੜਕਾਂ ਦੇ ਉੱਤੇ ਆਉਣਾ ਪਏਗਾ ਇਹਨੂੰ ਟੂ ਪ੍ਰੋਟੈਕਟ ਆਰ ਡੈਮੋਕ੍ਰੇਸੀ। ਔਰ ਸਭ ਤੋਂ ਪਹਿਲੀ ਚੀਜ਼ ਹੈ ਡੈਮੋਕ੍ਰੇਸੀ ਦੇ ਵਿੱਚ, our election should be ਫੇਅਰ ਐਂਡ ਟਰਾਂਸਪੇਰੈਂਟ, ਉਹਨੂੰ ਬਣਾਉਣ ਵਾਸਤੇ ਇਲੈਕਸ਼ਨ ਕਮਿਸ਼ਨ ਜਿਹੜਾ ਹੈਗਾ, ਉਹ ਇੱਕ ਤਰ੍ਹਾਂ ਦੀ BJP ਦੀ ਇੱਕ ਐਕਸਟੈਂਡਡ ਆਰਮ ਹੈਗਾ। ਜਿਸ ਤਰ੍ਹਾਂ ਬ੍ਰਾਂਚ ਹੁੰਦੀ ਹੈ, ਉਸ ਤਰ੍ਹਾਂ ਉਹ BJP ਦਾ ਹੈ। ਉਸ ਤਰ੍ਹਾਂ ਹੀ ਸੁਪਰੀਮ ਕੋਰਟ ਜਿਹੜਾ ਹੈਗਾ, ਉਹ BJP ਦਾ ਹੀ ਇੱਕ ਵਿੰਗ ਮੰਨ ਲਓ ਤੁਸੀਂ, ਬ੍ਰਾਂਚ ਹੈ ਉਹਦੀ BJP ਦੀ। ਤਾਂ ਇਸ ਲਈ ਉੱਥੋਂ ਦੀ ਕੋਈ ਇਨਸਾਫ ਮਿਲਣ ਵਾਲਾ ਨਹੀਂ ਹੈਗਾ। ਜੇ ਇਹਨਾਂ ਕੋਰਟਾਂ ਦੇ ਵਿੱਚੋਂ ਔਰ ਜਿਹੜੀਆਂ ਇਲੈਕਸ਼ਨ ਅਥਾਰਟੀਜ਼ ਦੇ ਉੱਤੋਂ ਇਨਸਾਫ ਮਿਲਦਾ ਹੁੰਦਾ ਤਾਂ ਬੰਗਲਾਦੇਸ਼ ਔਰ ਸ੍ਰੀਲੰਕਾ ਵਾਲਿਆਂ ਨੂੰ ਸੜਕਾਂ ਦੇ ਉੱਤੇ ਆ ਕੇ ਗੋਲੀਆਂ ਜਾਂ ਪੁਲਿਸ ਦੇ ਡੰਡੇ ਨਾ ਖਾਣੇ ਪੈਂਦੇ। ਇਹ ਸੜਕਾਂ ਦੇ ਉੱਤੇ ਆ ਕੇ ਬਲੀਦਾਨ ਦੇ ਕੇ ਹੀ, ਸੈਕਰੀਫਾਈਸ ਕਰਕੇ ਹੀ ਕੁਝ ਹਾਸਲ ਹੋ ਸਕਦਾ ਹੈਗਾ। ਇਹ ਤੁਸੀਂ ਆਪਣੇ ਦਿਮਾਗ ਦੇ ਵਿੱਚ ਯਾਦ ਰੱਖੋ। ਔਰ Rahul Gandhi ਬਹੁਤ ਹੀ, ਜਿਸ ਤਰ੍ਹਾਂ ਸਾਰੇ ਬਾਕੀ ਦੇ ਕਾਂਗਰਸੀ ਬੇਈਮਾਨ ਹੈਗੇ ਆ, ਉਸ ਤਰ੍ਹਾਂ ਹੀ Rahul Gandhi ਹੈਗਾ। ਜੇਕਰ ਇਹਨਾਂ ਕਰਪਟ ਪਾਰਟੀਆਂ ਦੇ ਉੱਤੋਂ ਉੱਥੇ ਪੰਜਾਬ ਦੀ ਮੈਂ ਹੁਣ ਜੇਕਰ ਗੱਲ ਕਰਾਂ, ਉਹਨੇ ਵੈਸੇ ਸਾਰੇ ਹਿੰਦੁਸਤਾਨ ਦੇ ਸਭ ਜਗ੍ਹਾ ਤੇ ਹੇਰਾਫੇਰੀ ਹੋ ਰਹੀ ਹੈ, ਸਾਰੀਆਂ ਸਟੇਟਸ ਦੇ ਵਿੱਚ, ਲੋਕ ਸਭਾ ਦੇ ਵਿੱਚ ਉਹ ਹੇਰਾਫੇਰੀ ਕਰਕੇ BJP ਜਿੱਤ ਰਹੀ ਹੈ। ਤੇ ਜੇਕਰ ਪੰਜਾਬ ਨੂੰ ਬਚਾਉਣਾ ਹੈਗਾ ਤਾਂ ਉੱਥੇ ਦੀ ਜਿਹੜੀ Gen Z ਹੈਗੀ ਹੈ, ਇਹੀ ਵਾਲਾ ਕੈਂਪਸ ਦਾ ਜਿਹੜਾ ਪੰਜਾਬ ਯੂਨੀਵਰਸਿਟੀ ਕੈਂਪਸ ਦਾ ਜਿਹੜਾ ਪ੍ਰੋਟੈਸਟ ਹੋ ਰਿਹਾ, ਇਹਨੂੰ ਹੀ ਐਕਸਟੈਂਡ ਕਰੋ ਕਿ ਬਈ ਜਿਹੜੀਆਂ ਉੱਥੇ ਸਟੇਟ ਦੀਆਂ ਇਲੈਕਸ਼ਨਸ ਹੋਣੀਆਂ, ਉਹ ਵੀ ਫੇਅਰ ਹੋਣ, ਇੱਕ ਨਵੀਂ ਪਾਰਟੀ ਸਟੂਡੈਂਟਸ ਬਣਾਉਣ। ਇਹ ਜਿੰਨੇ ਵੀ ਹੈਗੇ ਆ BJP ਵਾਲੇ, ਆਮ ਆਦਮੀ ਪਾਰਟੀ, Congress, ਅਕਾਲੀ ਦਲ, ਇਹ ਸਾਰੇ ਚੋਰਾਂ ਨਾਲ ਭਰੇ ਹੋਏ ਆ। ਜਾਂ ਚੋਰ ਆ ਉੱਥੇ ਜਾਂ ਡਾਕੂ, ਬਸ ਦੋ ਤਰ੍ਹਾਂ ਦੇ ਉੱਥੇ ਬੰਦੇ ਹੈਗੇ। ਤਾਂ ਇਹਨਾਂ ਤੋਂ ਬਚ ਕੇ ਇੱਕ ਨਵੀਂ ਪਾਰਟੀ, ਸਟੂਡੈਂਟਸ, ਪੜ੍ਹੇ ਲਿਖੇ ਲੋਕ ਉੱਥੇ ਬਣਾਉਣ ਔਰ ਆਪਣੀ ਇਲੈਕਸ਼ਨ ਨਵੇਂ ਸਿਰੇ ਤੋਂ ਉੱਥੇ ਜਿੱਤਣ। ਇੱਕ ਸਾਲ ਦੇ ਕਰੀਬ ਰਹਿ ਗਿਆ ਹੈਗਾ, ਤਾਂ ਇਹਨਾਂ ਨੂੰ ਇਹ ਵਾਲੇ ਸਟੈਪਸ ਲੈਣੇ ਪੈਣਗੇ। ਇਹ Rahul Gandhi ਨੂੰ ਵੀ ਉੱਥੋਂ ਪੰਜਾਬ ਦੇ ਵਿੱਚੋਂ ਭਜਾਓ, ਕਾਂਗਰਸੀਆਂ ਨੂੰ ਵੀ ਭਜਾਓ ਔਰ ਬਾਕੀ ਦੀਆਂ ਪਾਰਟੀਆਂ ਵਾਲਿਆਂ ਨੂੰ ਵੀ ਭਜਾਓ ਉੱਥੋਂ ਪੰਜਾਬ ਦੇ ਵਿੱਚੋਂ। ਪੰਜਾਬ ਨੂੰ ਬਚਾ ਲਓ। ਤਾਂ ਮੈਂ ਅੱਜ ਦੇ ਵੀਡੀਓ ਵਿੱਚ ਇਹੀ ਕਹਿਣਾ ਸੀ ਔਰ thanks for watching.